ਤੁਸੀਂ ਜੁਗਾੜੀ ਤਾਂ ਬੜੇ ਦੇਖੇ ਹੋਣੇ ਆ, ਪਰ ਐਦਾਂ ਦਾ ਜੁਗਾੜੀ ਨਹੀਂ ਦੇਖਿਆ। ਆਹ ਦੇਖੋ ਕਿੰਨਾ ਜੁਗਾੜੀ ਇਹ ਬੰਦਾ। ਮੈਂ ਕਹਿੰਦਾ ਜੁਗਾੜੀਆਂ ਦੇ ਵਿੱਚੋਂ ਵੀ ਜੁਗਾੜੀ ਆ ਬੰਦਾ। ਦੇਖੋ, ਆਹ ਲੈ, ਆਹ ਨਵਾਂ ਹੀ ਜੁਗਾੜ। ਆਹ ਜੁਗਾੜ ਤਾਂ ਮੈਂ ਤੁਹਾਨੂੰ ਕਹਿ ਸਕਦਾ ਵੀ ਕਦੇ ਤੁਸੀਂ ਦੇਖਿਆ ਹੀ ਨਹੀਂ ਹੋਣਾ। ਲੈ ਬਈ, ਬੰਦਾ ਦੁਨੀਆ ਤੋਂ ਪਰਾਂ ਵਾਲੇ ਕੰਮ ਕਰਦਾ, ਕਮਾਲ ਹੋਈ ਪਈ ਹੈ। ਦੇਖੋ ਕਿੱਡਾ ਤਕੜਾ ਜੁਗਾੜੀ ਬੰਦਾ। ਐਵੇਂ ਕਹਿੰਦੇ ਰਹਿੰਦੇ ਆ ਜੱਟ ਜੁਗਾੜੀ ਆ। ਮੈਂ ਕਹਿੰਦਾ ਜੱਟ ਜੁੱਟ ਕੁਛ ਨਹੀਂ ਇਹਦੇ ਸਾਹਮਣੇ। ਆਹ ਦੇਖੋ ਇੱਕ ਹੋਰ ਜੁਗਾੜ। ਮੈਂ ਕਹਿੰਦਾ ਬੰਦਾ ਕਰ ਕੀ ਰਿਹਾ, ਮੈਨੂੰ ਸਮਝ ਨਹੀਂ ਆ ਰਹੀ, ਮੈਂ ਬੋਲਾਂ ਕੀ। ਬੰਦਾ ਇਹ ਕੀ ਕਰ ਰਿਹਾ? ਲੈ ਵੀ ਇੱਕ ਨਵਾਂ ਜੁਗਾੜ, ਆਹ ਜੁਗਾੜ ਵੀ ਨਹੀਂ ਦੇਖਿਆ ਹੋਣਾ ਤੁਸੀਂ ਕਦੇ। ਭਾਊ ਲਾ ਲਓ ਇਹੋ ਜੁਗਾੜ, ਰੋਜ਼ ਰੋਜ਼ ਨਹੀਂ ਮਿਲਣੇ ਤੁਹਾਨੂੰ ਦੇਖਣ ਨੂੰ। ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦੀ ਵੀਡੀਓ ਮਸਾਂ ਮੈਂ। ਇਹ ਬੰਦਾ ਇੰਨਾ ਘੈਂਟ ਆ। ਲੈ ਇੱਕ ਹੋਰ ਜੁਗਾੜ। ਆਹ ਜੁਗਾੜ ਨੇ ਤਾਂ ਵੱਡੇ ਵੱਡੇ ਵਿਗਿਆਨੀ ਵੀ ਫੇਲ ਕਰਤੇ। ਕਮਾਲ ਹੋ ਗਈ ਦੇਖੋ। ਲੈ ਵੀ ਵੱਡੇ ਵੱਡੇ ਵਿਗਿਆਨੀ ਵੀ ਮੈਂ ਕਹਿੰਦਾ ਆਹ ਜੁਗਾੜ ਮੂਹਰੇ ਫੇਲ ਹੋ ਗਏ। ਹੁਣ ਇੱਕ ਲਾਸਟ ਜੁਗਾੜ ਰਹਿ ਗਿਆ ਵਿਚਾਰੇ ਦਾ। ਲੈ ਵੀ ਕਹਿੰਦਾ ਗਰਮੀ ਨਹੀਂ ਲੱਗਣ ਦੇਣੀ, ਜੋ ਮਰਜ਼ੀ ਹੋ ਜੇ। ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ, ਚੈਨਲ ਸਬਸਕ੍ਰਾਈਬ ਕਰੋ।